ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਵੀਰੇ, ਇਹ ਕਿਵੇਂ ਬੁਝਾਈ ਫਿਰ ਮੁੰਡਿਆਂ ਨੇ ਸਾਰੇ ਨੇ ਅੱਗ ਰਲ ਕੇ, ਕੀ ਕਾਰਨ ਹੋ ਗਿਆ ਜੀ?
ਹਾਂ ਜੀ, ਫਿਰ ਕੁਛ ਕਿਸੇ ਨੇ ਆਹ ਕੋਈ ਜੜੀ ਬੂਟ ਆਹ ਖਿੱਚੀਆਂ ਬੂਟੀਆਂ ਬਾਟੀਆਂ, ਕੁਛ ਨੇ ਪਾਣੀ ਡੋਲਿਆ, ਅੱਗ ਠੰਡੀ ਹੁੰਦੀ ਹੁੰਦੀ ਹੋ ਗਈ ਜੀ।
ਹਾਂ, ਕਿਸ ਚੀਜ਼ ਦਾ ਸੀ ਵੀਰੇ ਟੈਂਪੂ ਇਹ, ਕੀ ਪਾਇਆ ਹੋਇਆ ਸੀ ਇਹਦੇ ਵਿੱਚ?
ਇਹ 'ਚ ਆਹੀ ਨੇ ਜੀ ਲੈਟਰ ਜੀ।
ਲੈਟਰ ਜੇ ਅੱਗ ਲਾਉਣ ਵਾਲੇ ਲੈਟਰ ਕੀ ਲੱਗਦਾ ਬਾਈ ਕਿੱਡਾ ਕੁ ਹਾਦਸਾ ਹੋ ਸਕਦਾ ਸੀ?
ਹਾਂ ਜੀ, ਹਾਂ ਜੀ, ਅੱਗ ਲਾਉਣ ਵਾਲੇ ਲੈਟਰ ਨੇ ਜੀ। ਖਾਸਾ ਤਕੜਾ ਹਾਦਸਾ ਜੀ। ਹੁਣ ਤਾਂ ਹਾਦਸਾ ਤਾਂ ਤੁਸੀਂ ਆਪ ਸਿਆਣੇ ਹੋ, ਕੋਈ ਸਾਧਨ ਨੂੰ ਅੱਗ ਲੱਗ ਜਾਂਦੀ, ਹਾਦਸਾ ਹੀ ਹਾਦਸਾ ਦੀ, ਕੋਈ ਬੱਸ ਮੱਚ ਜਾਂਦੀ।
ਭਾਂਬੜ ਕਿੱਡੇ ਕਿੱਡੇ ਕੁੱਟੇ।
ਖਾਸੇ ਭਾਂਬੜ ਉੱਠੇ ਜੀ। ਉਦੋਂ ਮੈਂ ਦੇਖ ਰਿਹਾ ਸੀ ਜੀ ਉੱਥੋਂ ਖੜਾ, ਇੱਕੋ ਲਖਤ ਉੱਠ ਖੜਿਆ ਜੀ ਭਾਂਬੜ।
ਅੱਛਾ ਜੀ, ਕਿਵੇਂ ਦੇਖਿਆ ਤੁਸੀਂ ਇਸ ਤੁਹਾਡੇ ਦੇਖਦੇ ਦੇਖਦੇ ਹੋਇਆ ਸਾਰਾ?
ਹਾਂ ਜੀ, ਇਹ ਮੇਰੇ ਦੇਖਦੇ ਦੇਖਦੇ ਹੋਏ ਮੇਰੀ ਚੈਨ ਟੁੱਟ ਗਈ ਸੀ ਜੀ ਰੇਹੜੀ ਦੀ। ਉਹ ਉੱਥੇ ਐਂ ਘੁਮਾ ਕੇ ਮੈਂ ਰੇਹੜੀ ਲੈ ਕੇ ਜਾ ਰਿਹਾ ਸੀ ਇੱਧਰੋਂ, ਮੈਂ ਚੱਲ ਪੰਪ ਤੇ ਤੇਲ ਪਵਾਉਣਾ, ਬਸ ਮੇਰੇ ਦੇਖਦੇ ਦੇਖਦੇ ਆਹ ਹੋ ਗਿਆ ਜੀ ਕੰਮ।
ਹਾਂਜੀ, ਅੱਛਾ ਜੀ, ਹਾਂਜੀ,
ਫਿਰ ਇਹਨੇ ਨਾ ਮੂਹਰੇ ਨਹੀਂ ਆਈ ਜੀ ਕੁਛ, ਉਹਨੇ ਐਂ ਟੇਢੀ ਕਰਤੀ ਬੰਦੇ ਨੇ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਅੱਗ ਲੱਗ ਗਈ ਇਹ 'ਚ।
ਕੋਈ ਚੀਜ਼ ਮੂਹਰੇ ਆ ਗਈ ਇਹਦੇ? ਹਾਂਜੀ,
ਹਾਂ ਜੀ,
ਕੀ ਚੀਜ਼ ਹੈ ਇਹ, ਹੈ ਕੀ ਇਹ?
ਇਹ ਲਾਈਟਰ ਨੇ ਜੀ, ਕੋਈ ਕਹਿੰਦੇ ਬੀੜੀ ਸਿਗਰਟ ਲਾਉਣ ਵਾਲੇ
ਇਹ ਸਾਧਨ ਕੀ ਹੈ ਇਹ?
ਸਾਧਨ ਟੈਂਪੂ ਹੈ ਜੀ, ਹਾਥੀ ਜੀ।
ਟੈਂਪੂ ਹਾਥੀ ਜਿਹਾ ਕਹਿੰਦੇ ਨੇ ਜਿਹਨੂੰ।
ਹਾਂ ਜੀ, ਛੋਟਾ ਹਾਥੀ ਜੀ।
ਬਾਈ ਜੀ ਬੰਦੇ ਦੀ ਬਚਤ ਰਹੇਗੀ।
ਹਾਂ ਜੀ, ਬੰਦੇ ਬਚਤ ਰਹਿ ਗਈ ਜੀ।
ਨਾਮ ਹੈ
ਮੇਰਾ ਨਾਮ ਗੋਬਿੰਦ ਸਿੰਘ ਹੈ ਜੀ।
ਗੋਬਿੰਦ। ਬਾਈ ਕਿਵੇਂ ਹੋਇਆ ਇਹ ਕਾਂਡ, ਕਿੱਥੇ ਜੇ ਹੋਇਆ, ਕੀ ਕਾਰਨ ਹੋਇਆ ਇਹਦਾ?
ਇਹ ਨਾ ਜੀ ਜਦੋਂ ਆਪਾਂ ਘਰਾਟ ਤੋਂ ਦਿੜਬੇ ਨੂੰ ਜਾਂਦੇ ਹਾਂ, ਵਿੱਚ ਇੱਥੇ HP ਵਾਲਾ ਪੰਪ ਆਉਂਦਾ ਹੈ, ਉਹਦੇ ਸਾਹਮਣੇ ਆਪਣੀ ਵਰਕਸ਼ਾਪ ਹੈ। ਆਰੇ ਅਸੀਂ ਕੰਮ ਕਰ ਰਹੇ ਸੀਗੇ, ਉਹ ਡਰਾਈਵਰ ਜਦੋਂ ਅਸੀਂ ਨਾ ਬਾਹਰ ਨਿਕਲ ਦੇਖਿਆ ਵੀ ਗੱਡੀ ਪਲਟੀ ਪਈ ਹੈ, ਅਸੀਂ ਭੱਜ ਕੇ ਆਏ, ਡਰਾਈਵਰ ਨੂੰ ਕੱਢਿਆ ਬਾਹਰੇ। ਉਹ ਕਹਿੰਦਾ ਕੁੱਤਾ ਆ ਗਿਆ ਮੂਹਰੇ। ਕੁੱਤੇ ਨੂੰ ਦੇਖ ਕੇ ਇਹਨੇ ਕਹਿੰਦਾ ਕੱਟ ਮਾਰਿਆ, ਕੱਟ ਮਾਰ ਕੇ ਉੱਥੇ ਗੱਡੀ ਪਲਟ ਕੇ ਆਪਣੀਆਂ ਦੋ ਕਾਰਾਂ ਖੜੀਆਂ ਸੀਗੀਆਂ, ਇੱਕ ਡਸਟਰ ਤੇ ਇੱਕ ਵਰਨਾ ਜੀ, ਉਹਨਾਂ 'ਚ ਵੱਜੀ ਜਾ ਕੇ। ਫਿਰ ਇਹ 'ਚੋਂ ਜਦੋਂ ਧੂੰਆਂ ਜਿਹਾ ਨਿਕਲਣ ਲੱਗ ਗਿਆ, ਅਸੀਂ ਬਾਲਟੀਆਂ ਲੈ ਕੇ ਆਏ, ਬਾਲਟੀਆਂ ਨਾਲ ਅੱਗ ਨਹੀਂ ਬੁਝੀ। ਫਿਰ ਉਹ ਪੰਪ ਤੋਂ ਅੱਗ ਬੁਝਾਉਣ ਵਾਲਾ ਸਿਲੰਡਰ ਹੁੰਦਾ ਜਿਹੜਾ, ਉਹ ਵੀ ਲੈ ਕੇ ਆਏ।
ਤੁਸੀਂ ਆਪ ਲੈ ਕੇ ਬਈ?
ਹਾਂ ਜੀ ਹਾਂ, ਹਾਂ ਜੀ ਹਾਂ, ਜਿਹੜੇ ਉਰੇ
ਸਾਰੇ ਮੁੰਡੇ ਆਪ ਲੈ ਕੇ? ਉਦੋਂ ਕੋਈ ਪਹੁੰਚਿਆ ਤਾਂ ਨਹੀਂ ਪ੍ਰਸ਼ਾਸਨ ਜਾਂ ਕੋਈ ਹੋਰ ਉਹਦੇ ਕੋਈ?
ਨਾ ਨਾ ਤਾਂ ਬਹੁਤ ਬਾਅਦ ਚ ਪਹੁੰਚੇ ਨੇ ਜੀ ਉਹ।
ਨਹੀਂ ਪਹੁੰਚਿਆ ਜੀ। ਠੀਕ ਹੈ ਜੀ। ਉਦੋਂ ਬਾਅਦ ਬਈ ਕੀ ਹੋਇਆ?
ਉਦੋਂ ਬਾਅਦ ਚ ਜੀ ਬਸ ਅੱਗ ਵਧੀ ਗਈ, ਫਿਰ ਅਸੀਂ ਉਹਦਾ ਦੂਰ ਹੋ ਗਏ, ਕਿਉਂ CNG cylinder ਹੈ। ਅਸੀਂ ਫਿਰ ਇਹਦੇ ਵਿੱਚ ਲਾਈਟਰ ਦੀ ਗਈ, ਜਿਹੜੇ ਆਪਾਂ ਅੱਗ ਲਾਉਣ ਦੇ ਹੁੰਦੇ ਨੇ।
ਕੀ ਸੀ ਬਾਈ ਇਹਦੇ ਵਿੱਚ, ਹੈ ਕੀ ਸੀਗਾ? ਕਿਹੜੇ ਲੈਟਰ ਬਾਈ? ਬੀੜੀ ਸਿਗਰਟ ਜੀ ਪੀਣ ਵਾਲੇ।
ਹਾਂ ਜੀ ਹਾਂ, ਹਾਂ ਹਾਂ, ਫੁੱਲ ਭਰੀ ਹੋਈ ਸੀਗੀ।
ਠੀਕ ਹੈ ਬਾਈ। ਭਰੀ ਹੋਈ ਸੀ ਗੱਡੀ ਉਹਦੇ ਨਾਲ? ਫੁੱਲ ਭਰੀ ਹੋਈ। ਬਾਈ ਬੰਦਾ ਕਿੱਥੋਂ ਦਾ ਸੀ ਪਤਾ ਲੱਗਿਆ ਕੁਝ?
ਇਹ ਪਾਤੜਾਂ ਦੀ ਗੱਡੀ ਹੈ ਜੀ। ਉਹਨੂੰ ਗੱਡੀ ਦੇ ਮਾਲਕ ਨੂੰ ਵੀ ਫੋਨ ਕਰਤਾ, ਮੇਰੇ ਵਾਲੇ ਫੋਨ ਤੇ ਕਰਿਆ, ਉਹਦਾ ਡਰਾਈਵਰ ਤਾਂ ਕਹਿੰਦਾ ਮੇਰੇ ਤਾਂ ਫੋਨ ਵੀ ਵਿੱਚੇ ਮੱਚ ਗਿਆ। ਹਾਂ,
ਬਚਤ ਰਹੇਗੀ ਬਈ, ਜਾਨੀ ਨੁਕਸਾਨ ਦਾ ਬਚਤ ਰਹੇਗੀ।
ਜਾਨੀ ਨੁਕਸਾਨ ਦੇ ਬਚਤ
ਗੱਡੀ ਨੂੰ ਬਾਈ ਕਿੰਨੀ ਕੁ ਭਿਆਨਕ ਅੱਗ ਲੱਗੀ ਸੀ ਔਰ ਕਿਸ ਤਰ੍ਹਾਂ ਭਾਂਬੜ ਮੱਚੇ ਉਹਦਾ?
ਉਹਦਾ ਜੀ, ਮਤਲਬ ਕਿ ਬਹੁਤ ਜ਼ਿਆਦਾ,
ਬਹੁਤ ਜ਼ਿਆਦਾ, ਬਹੁਤ ਵੱਡਾ 30 ਫੁੱਟ ਉੱਪਰ ਉੱਚਾ ਭਾਂਬੜ ਸੀਗਾ ਜੀ।
ਕਿੰਨੀ ਕੁ ਅੱਗ ਲੱਗੀ
ਬਹੁਤ ਜ਼ਿਆਦਾ ਦੀ ਅੱਗ ਤਾਂ ਜੀ, ਆਪਣੇ ਇੱਥੇ ਤੱਕ ਸੇਕ ਆਉਂਦਾ ਸੀ, ਦੁਕਾਨਾਂ ਤੱਕ ਖੜਿਆ ਨਹੀਂ ਆ ਰਿਹਾ ਸੀਗਾ।
ਬਾਈ? ਜਿਵੇਂ ਸਾਹਮਣੇ ਪੰਪ ਜਮੀ ਨੇੜੇ ਪੰਪ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦਾ ਹਾਦਸਾ ਵਾਪਰ ਸਕਦਾ?
ਇਹ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ ਜੀ, ਕਿਉਂ ਅੱਗ ਵਧੀ ਜਾ ਰਹੀ ਸੀ, CNG cylinder ਤੀ, ਜੇ ਸਿਲੰਡਰ ਫਟ ਜਾਂਦਾ ਤਾਂ ਇਹ ਪੰਪ ਨੂੰ ਵੀ ਮਾਰ ਕਰਦਾ ਜੀ।
ਸਾਹਮਣੇ ਪੰਪ ਹੈ ਪੈਟਰੋਲ ਪੰਪ।
ਹਾਂ ਕਰ।
ਬਾਈ ਜੀ ਕਿਵੇਂ ਦੇਖਦੇ ਹੋ ਇੱਕ ਅੱਗ ਦੀ ਘਟਨਾ ਵਾਪਰੀ, ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚਤ ਰਹੇਗੀ। ਕਿਸ ਚੀਜ਼ ਦਾ ਟੈਂਪੂ ਸੀ ਇਹ, ਕਿਵੇਂ ਤੁਹਾਨੂੰ ਪਤਾ ਲੱਗਿਆ?
ਹਾਂਜੀ, ਅੱਜ ਸਾਨੂੰ ਇਹ ਪਤਾ ਲੱਗਿਆ ਕਿ ਘਰਾਟ ਦੇ ਨੇੜੇ ਜਿਹੜੀ ਇੱਕ ਗੱਡੀ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਪਹੁੰਚੇ ਆ।
ਤੇ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਮਦਦ ਨਾਲ ਜਿਹੜੀ ਅੱਗ ਤੇ ਕੰਟਰੋਲ ਕਰ ਲਿਆ। ਕੋਈ ਜਾਨੀ ਮਾਲੀ ਜਿਹੜਾ ਜਾਨੀ ਨੁਕਸਾਨ ਦਾ ਬਚਾ ਰਿਹਾ, ਮਾਲੀ ਨੁਕਸਾਨ ਹੋਇਆ, ਉਹ ਜਿਹੜੀ ਹੈਗੀ ਆ ਪ੍ਰੋਸੀਡਿੰਗ ਦੱਸ ਦਾਂਗੇ।
ਜਿਹੜਾ ਡਰਾਈਵਰ ਸੀ, ਕਿਵੇਂ ਬਚਤ ਰਹੀ ਡਰਾਈਵਰ ਦੀ?
ਉਹ ਦੇਖੋ, ਮਤਲਬ ਪਹਿਲਾਂ ਹੋਇਆ ਸਾਡੇ ਤੋਂ ਆਉਣ ਤੋਂ, ਪ੍ਰੋਸੀਡਿੰਗ ਕਰ ਰਹੇ ਹਾਂ ਅਸੀਂ, ਦੇਖ ਰਹੇ ਹਾਂ ਕਿ ਕਿੱਦਾਂ ਹੋਇਆ ਇਹ, ਉਹ ਸਾਰੀ ਅੱਗੇ ਕਾਰਵਾਈ ਦੇਖ ਰਹੇ ਹਾਂ।
ਗੱਡੀ ਦੇ ਵਿੱਚ ਕੀ ਸੀਗਾ, ਕਿੱਧਰੋਂ ਆ ਰਹੀ ਸੀ ਇਹ, ਕਿੱਧਰ ਜਾ ਰਹੀ ਸੀ?
ਇਹ ਗੱਡੀ ਜਿਹੜੀ ਆ ਰਹੀ ਸੀਗੀ ਜੀ ਆਪਣੀ ਪਾਤੜ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਸੰਗਰੂਰ ਵੱਲ ਨੂੰ ਜਾ ਰਹੀ ਸੀਗੀ ਤੇ ਘਰਾਟ ਦੇ ਨੇੜੇ ਜਿਹੜਾ ਪੰਪ ਆ, ਇਹਦੇ ਸਾਹਮਣੇ ਕੋਈ ਜਿਹੜਾ ਪ੍ਰਾਈਮਾ ਫੇਸੀ ਆ, ਸਾਨੂੰ ਪਤਾ ਲੱਗਿਆ ਕਿ ਕੋਈ ਕੁੱਤਾ ਵਗੈਰਾ ਆਣ ਕਰਕੇ ਕੰਟਰੋਲ ਗੱਡੀ ਦਾ ਜਿਹੜਾ ਖੋਇਆ ਗਿਆ, ਜਿਸ ਕਾਰਨ ਇਹਦੇ 'ਚ ਜੋ ਜਲਨਸ਼ੀਲ ਪਦਾਰਥ ਸੀ, ਜਿੱਦਾਂ ਲਾਈਟਰ ਵਗੈਰਾ ਸੀਗੇ, ਉਹ ਵਿੱਚ ਹੈਗੇ ਸੀਗੇ ਇਹਦੇ, ਜਿਸ ਕਾਰਨ ਜਿਹੜੀ ਅੱਗ ਨੇ ਮਤਲਬ ਅੱਗ ਫੜ ਲਈ ਆ ਉਹਨੇ।
ਕੋਈ ਮਾਲਕਾਂ ਨਾਲ ਕੰਟੈਕਟ ਕੀਤਾ ਜੀ, ਕੋਈ ਪਤਾ ਲੱਗਿਆ ਜੀ ਮਾਲਕ?
ਉਹ ਕਰ ਰਹੇ ਹਾਂ ਜੀ ਅਸੀਂ ਹਲੇ। ਜਿਹੜੀ ਸਾਡੀ ਪਹਿਲੀ ਮੁੱਢਲੀ ਸੀਗੀ ਉਹ ਕਿ ਅੱਗ ਤੇ ਕੰਟਰੋਲ ਕੀਤਾ ਜਾਵੇ ਤੇ ਜਿਹੜਾ ਡਰਾਈਵਰ ਆ ਉਹਨੂੰ ਹਸਪੀਟਲ ਪਹੁੰਚਾਇਆ ਜਾਵੇ, ਉਹ ਅਸੀਂ ਕਰਤਾ। ਜਿਹੜਾ ਆਪਣਾ ਡਰਾਈਵਰ ਆ ਉਹਨੂੰ ਹਸਪੀਟਲ ਭੇਜ ਦਿੱਤਾ ਤੇ ਅੱਗ ਤੇ ਕੰਟਰੋਲ ਕਰ ਲਿਆ ਅਸੀਂ।
ਬਾਈ ਜੀ, ਜਿੱਥੇ ਅੱਗ ਲੱਗੀ ਹੈ ਜੀ, ਉਹ ਤੋਂ ਪੰਪ ਕਿੰਨੀ ਕੁ ਦੂਰੀ ਤੇ ਸੀ?
ਬਸ ਸਾਹਮਣੇ ਹੀ ਸੀਗਾ ਪੰਪ, ਪੰਪ ਦੇ ਸਾਹਮਣੇ ਹੀ ਲੱਗੀ ਹੈ ਜੀ ਬਿਲਕੁਲ ਅੱਗ ਹਾਂਜੀ, ਇਹ ਤਾਂ ਹੈ।
ਕੀ ਲੱਗਦਾ ਜੀ, ਕੋਈ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਜੀ?
ਦੇਖ ਰਹੇ ਹਾਂ ਜੀ ਅਸੀਂ, ਉਹ ਪਤਾ ਕਰ ਰਹੇ ਹਾਂ ਕਿ ਕਿਹੜਾ ਫਿਊਲ ਸੀਗਾ ਇਹਦੇ 'ਚ।
ਫਾਇਰ ਮਸ਼ੀਨਾਂ ਕਿੱਥੋਂ ਕਿੱਥੋਂ ਬੁਲਾਈਆਂ ਨੇ?
ਇਹ ਇੱਕ ਸੁਨਾਮ ਤੋਂ ਆਈ ਹੈ ਜੀ ਤੇ ਇੱਕ ਆਪਣੇ ਮਤਲਬ ਸੰਗਰੂਰ ਤੋਂ ਆਈ ਹੈ ਜੀ।
ਦਿੜਬੇ ਦੇ ਵਿੱਚ ਵੀ ਮੰਗ ਉੱਠ ਰਹੀ ਹੈ ਜੀ, ਅੱਜ ਸਵੇਰੇ ਵੀ ਅੱਗ ਦੀ ਘਟਨਾ ਵਾਪਰੀ ਇੱਕ।
ਹਾਂ, ਚਲੋ ਉਹ ਚੱਲ ਰਹੀ ਹੈ ਜੀ ਪ੍ਰੋਸੈਸ ਆਪਣਾ ਜਿਹੜਾ ਅੱਗ ਵਾਲਾ।